ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਦੇਖਦੇ ਨੇ ਜੀ, ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਪਿਆਜ਼ ਤੇ ਬੜੀਆਂ ਦੀ ਸਬਜ਼ੀ। ਆਪਾਂ ਨੇ ਜੀ ਪਿਆਜ਼ ਕੱਟੇ ਨੇ, ਆਪਾਂ ਨੇ ਬੜੀਆਂ ਲਈਆਂ ਨੇ। ਇਹ ਬੜੀਆਂ ਜੀ ਆਪਾਂ ਨੇ ਘਰੇ ਹੀ ਬਣਾਈਆਂ ਨੇ। ਆ ਜੀ ਆਪਾਂ ਨੇ ਹਰੇ ਲਸਣ ਦੇ ਪੱਤੇ ਲਏ ਨੇ ਤੇ ਸੁਹੰਜਣੇ ਦੇ ਪੱਤੇ ਲਏ ਨੇ। ਆ ਜੀ ਆਪਾਂ ਨੇ ਜਿਹੜੇ ਨਮਕ ਮਿਰਚ ਮਸਾਲੇ ਨੇ ਜੀ, ਇਹ ਜੀ ਪਾਣੀ 'ਚ ਘੋਲ ਲਏ, ਵਿੱਚ ਜੀ ਆਪਾਂ ਨੇ ਇਹਦੇ ਬੇਸਣ ਪਾਇਆ। ਹਾਂਜੀ, 2-3 ਚਮਚੇ ਜੀ ਆਪਾਂ ਨੇ ਬੇਸਣ ਪਾਇਆ, ਵਿੱਚ ਹੀ ਸਾਰੇ ਮਸਾਲੇ ਪਾ ਕੇ ਘੋਲ ਲਿਆ। ਇੱਧਰ ਜੀ ਆਪਾਂ ਨੇ ਕੜਾਹੀ 'ਚ ਤੇਲ ਗਰਮ ਰੱਖਿਆ।
ਚਮਚਾ ਜੀਰੇ ਦਾ, ਇੱਕ
ਆਪਾਂ ਜੀਰਾ ਤੇ ਰਾਈ ਪਾ ਰਹੇ ਹਾਂ ਜੀ ਇਹਦੇ ਵਿੱਚ।
ਬੜੀਆਂ ਨੇ।
ਹਾਂਜੀ, ਆਪਣਾ ਜੀਰਾ ਤੇ ਰਾਈ ਜੀ ਭੁੱਜ ਚੁੱਕਿਆ ਜੀ, ਆਪਾਂ ਇਹਦੇ ਵਿੱਚ ਬੜੀਆਂ ਪਾ ਰਹੇ ਹਾਂ। ਇਹ ਜੀ ਆਪਾਂ ਨੇ ਬੜੀਆਂ ਘਰੇ ਹੀ ਬਣਾਈਆਂ ਸੀ, ਆਪਾਂ ਨੇ ਇਹਦੀ ਵੀਡੀਓ ਵੀ ਪਾਈ ਸੀ। ਆਪਾਂ ਜੀ ਇਹਨਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਬੜੀਆਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਹਾਂਜੀ, ਹੁਣ ਜੀ ਆਪਾਂ ਇਹਦੇ ਵਿੱਚ ਪਿਆਜ਼ ਪਾ ਰਹੇ ਹਾਂ। ਆਪਾਂ ਜਿਹੜੇ ਪਿਆਜ਼ ਨੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ, ਹਾਂਜੀ ਹਾਂ, ਆਪਾਂ ਜੀ ਪਿਆਜ਼ਾਂ ਨੂੰ ਭੁੰਨ ਰਹੇ ਹਾਂ ਜੀ। ਆਪਾਂ ਜੀ ਇਹਨਾਂ ਨੂੰ ਹਲਕਾ ਜਿਹਾ ਲਾਈਟ ਬਰਾਊਨ ਜਿਹਾ ਕਰ ਲਾਂਗੇ। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਭੁੰਨ ਰਹੇ ਹਾਂ। ਹਾਂਜੀ, ਇਸ ਤਰ੍ਹਾਂ ਜੀ ਪਿਆਜ਼ਾਂ ਤੇ ਬੜੀਆਂ ਦੀ ਬਹੁਤ ਵਧੀਆ ਸਬਜ਼ੀ ਬਣਦੀ ਹੈ। ਜਦੋਂ ਕਈ ਵਾਰੀ ਜੀ ਆਪਣਾ ਦਾਲਾਂ ਸਬਜ਼ੀਆਂ ਖਾ ਕੇ ਮਨ ਜਿਹਾ ਅੱਕ ਜਾਂਦਾ, ਆਪਾਂ ਇਸ ਤਰ੍ਹਾਂ ਸਬਜ਼ੀ ਬਣਾ ਕੇ ਖਾਈਏ ਜੀ, ਬਹੁਤ ਵਧੀਆ ਸਬਜ਼ੀ ਲੱਗਦੀ ਹੈ, ਟੇਸਟੀ ਵੀ ਬਹੁਤ ਬਣਦੀ ਹੈ ਜੀ ਸਬਜ਼ੀ। ਹਾਂਜੀ, ਆਪਣੇ ਜੀ ਅੱਗੇ ਪੁਰਾਣੀਆਂ ਆਪਣੀਆਂ ਨਾਨੀਆਂ ਦਾਦੀਆਂ ਜੋ ਇਸੇ ਤਰ੍ਹਾਂ ਜੀ ਪਿਆਜ਼ਾਂ ਦੀ ਸਬਜ਼ੀ ਬਣਾਉਂਦੇ ਹੁੰਦੇ ਸੀਗੇ।
ਹਾਂਜੀ, ਪਿਆਜ਼ ਜੀ ਆਪਣੇ ਲਾਈਟ ਬਰਾਊਨ ਜਿਹੇ ਹੋ ਗਏ। ਆਪਾਂ ਜੀ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਪਾ ਰਹੇ ਹਾਂ। ਇਹ ਆਪਾਂ ਨੇ ਪਾਣੀ ਪਾ ਕੇ, ਬੇਸਣ ਵਿੱਚ ਪਾ ਕੇ ਘੋਲ ਤਿਆਰ ਕਰਿਆ ਸੀ। ਇਸ ਤਰ੍ਹਾਂ ਜੀ ਨਮਕ, ਮਿਰਚ, ਮਸਾਲੇ ਘੋਲ ਕੇ ਪਾਉਣ ਆਪਣੀ ਸਬਜ਼ੀ ਵੀ ਵਧੀਆ ਬਣਦੀ ਹੈ ਅਤੇ ਸਬਜ਼ੀ ਦੀ ਜਿਹੜੀ ਸ਼ਾਈਨਿੰਗ ਹੈ ਜੀ, ਉਹ ਵੀ ਵਧੀਆ ਆਉਂਦੀ। ਆਪਾਂ ਜੀ ਸਾਰੇ ਨਮਕ, ਮਿਰਚ, ਮਸਾਲੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ। ਹਾਂਜੀ, ਆਪਾਂ ਜੀ ਇਹਨੂੰ ਢੱਕਣ ਦੇ ਕੇ ਢੱਕ ਦਾਂਗੇ, ਢੱਕ ਕੇ ਪਕਾਵਾਂਗੇ।
ਜਿੰਨਾ ਚਿਰ ਬੇਸਣ ਨਹੀਂ ਭੁੱਜਦਾ।
ਹਾਂਜੀ, ਆਪਾਂ ਜੀ ਇਹਨੂੰ 4 ਕੁ ਮਿੰਟ ਪਕਾ ਲਾਂਗੇ। ਹਾਂਜੀ, ਆਪਣਾ ਜੀ ਮਿਰਚ ਮਸਾਲੇ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ। ਆਪਾਂ ਇਹਦੇ ਵਿੱਚ ਪਾਣੀ ਪਾ ਰਹੇ ਹਾਂ। ਆਪਾਂ ਜੀ ਇਹਨੂੰ ਤਰੀ ਵਾਲੀ ਬਣਾਵਾਂਗੇ ਸਬਜ਼ੀ। ਆਪਾਂ ਜੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਪਾਣੀ ਥੋੜ੍ਹਾ ਜਿਹਾ ਹੋਰ ਪਾ ਰਹੇ ਹਾਂ। ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਆਪਾਂ ਜੀ ਸਬਜ਼ੀ ਦੇ ਵਿੱਚ ਪਾ ਰਹੇ ਹਾਂ ਹਰਾ ਲਸਣ ਤੇ ਵਿੱਚ ਅੱਧੇ ਪਾਏ ਨੇ ਜੀ ਆਪਾਂ ਨੇ ਸਹੰਜਣੇ ਦੇ ਪੱਤੇ। ਆਪਾਂ ਜੀ ਇਹਨਾਂ ਨੂੰ ਪਹਿਲਾਂ ਤੜਕੇ ਦੇ ਵਿੱਚ ਵੀ ਭੁੰਨ ਸਕਦੇ ਹਾਂ ਤੇ ਬਾਅਦ ਦੇ ਵਿੱਚ ਵੀ ਇਸ ਤਰ੍ਹਾਂ ਪਾ ਸਕਦੇ ਹਾਂ। ਹਾਂਜੀ, ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਹੁਣ ਜੀ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ, ਇਹਨੂੰ 5-6 ਮਿੰਟ ਹੋ ਗਏ ਰਿੱਝਦੀ ਨੂੰ।
ਹਾਂਜੀ, ਸਬਜ਼ੀ ਆਪਣੀ ਜੀ ਰਿੱਝ ਚੁੱਕੀ ਹੈ ਜੀ। ਆਪਾਂ ਜੀ ਗੈਸ ਨੂੰ ਬੰਦ ਕਰ ਦਾਂਗੇ। ਹਾਂਜੀ, ਆਪਣੀ ਬੜੀਆਂ ਤੇ ਪਿਆਜ਼ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਹਾਂਜੀ, ਬਹੁਤ ਵਧੀਆ ਆਪਣੀ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਜ਼ਰੂਰ ਸਬਜ਼ੀ ਬਣਾਇਓ। ਹਾਂਜੀ, ਆਪਾਂ ਜੀ ਇਹ ਸਬਜ਼ੀ ਨੂੰ ਚੌਲਾਂ ਦੇ ਨਾਲ ਵੀ ਸਰਵ ਕਰ ਸਕਦੇ ਹਾਂ ਤੇ ਰੋਟੀ ਦੇ ਨਾਲ ਵੀ ਜੀ ਆਪਾਂ ਇਹਨੂੰ ਲੈ ਸਕਦੇ ਹਾਂ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਜਿਹੜੀ ਸਾਡੀ ਵੀਡੀਓ ਹੈ ਜੀ ਉਹ ਕਿਵੇਂ ਲੱਗੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।